ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 6-6 ਕੁੰਡਿਆਂ ਦਾ ਡਿਜ਼ਾਈਨ ਵਾ, 8 ਸਲਾਈਆਂ ਵਿੱਚ ਕੰਪਲੀਟ ਹੁੰਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 6 ਕੁੰਡੇ ਗਿਣ ਲੈਣੇ, ਫਿਰ 6, ਫਿਰ 6, 6-6 ਕੁੰਡੇ ਗਿਣਦੇ ਹੋਏ 3 ਕੁੰਡੇ ਤੁਸੀਂ ਵੱਧ ਰੱਖਣੇ। ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਲਾਸਟ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਡਿਜ਼ਾਈਨ 4 ਹੀ ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ। ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਪੈਂਦੀ। 8 ਸਲਾਈਆਂ ਟੋਟਲ ਡਿਜ਼ਾਈਨ ਦੀਆਂ ਬਣਦੀਆਂ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਨਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, 5 ਕੁੰਡੇ ਸਿੱਧੇ, 1, 2, 3, 4, 5। ਐਕਸਟਰਾ ਕੁੰਡਾ ਛੱਡ ਕੇ ਇਹੀ 6 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਇੱਕ ਕੁੰਡਾ ਪੁੱਠਾ, 5 ਕੁੰਡੇ ਸਿੱਧੇ, 1, 2, 3, 4, 5। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਕੁੰਡਾ ਪੁੱਠਾ, 5 ਕੁੰਡੇ ਸਿੱਧੇ। ਲਾਸਟ ਵਿੱਚ 2 ਕੁੰਡੇ, ਇੱਕ ਕੁੰਡਾ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਪਹਿਲੇ ਕੁੰਡੇ ਨੂੰ, ਆ ਵੇਖੋ ਡਿਜ਼ਾਈਨ ਇੱਥੇ ਬਣਨਾ ਹੁਣ, ਪਹਿਲੇ ਕੁੰਡੇ ਨੂੰ ਡਬਲ ਵਲ ਮਾਰਨਾ। ਅੱਗੇ 3 ਕੁੰਡੇ ਸਿੰਪਲ ਪੁੱਠੇ ਬਣਾਉਣੇ, 1, 2, 3। ਅੱਗੇ ਫਿਰ ਪੰਜਵੇਂ ਕੁੰਡੇ ਨੂੰ ਡਬਲ ਵਲ ਮਾਰਨਾ। 6 ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਅੱਗੇ ਜਿਹੜੇ ਸੈਂਟਰ ਵਾਲੇ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜਾ ਇਹ ਕੁੰਡੇ 5 ਪੁੱਠੇ ਬਣਨਾ, ਕਿਉਂਕਿ ਇੱਕ ਵਾਰ ਡਿਜ਼ਾਈਨ ਇਹਨਾਂ ਦੋਵਾਂ ਤੇ ਬਣਦਾ, ਇੱਕ ਵਾਰ ਡਿਜ਼ਾਈਨ ਇੱਥੇ ਬਣਦਾ। ਇਹ ਜਿਹੜੇ ਕੁੰਡੇ ਆ, ਇਹਨਾਂ ਨੂੰ ਹੁਣ ਪੰਜਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ, 2, 3, 4, 5। ਅੱਗੇ ਫਿਰ ਇੱਕ ਕੁੰਡਾ ਸਿੱਧਾ, ਇੱਕ ਨੂੰ ਡਬਲ ਵਲ ਮਾਰਨਾ ਇੱਕ ਕੁੰਡੇ ਨੂੰ। ਤਿੰਨ ਕੁੰਡੇ ਸਿੰਪਲ ਪੁੱਠੇ ਬਣਾਉਣੇ, 1, 2, 3। ਅੱਗੇ ਪੰਜਵੇਂ ਕੁੰਡੇ ਨੂੰ ਫਿਰ ਡਬਲ ਵਲ ਮਾਰਨਾ, ਇੱਕ ਕੁੰਡਾ ਸਿੱਧਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਆ ਵੇਖੋ, ਇੱਕ ਵਾਰ ਡਿਜ਼ਾਈਨ ਇਹਨਾਂ ਦੋਵਾਂ ਤੇ ਬਣਨਾ, ਇੱਕ ਵਾਰ ਡਿਜ਼ਾਈਨ ਇੱਥੇ ਬਣਨਾ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਇਹ ਜਿਹੜਾ ਕੁੰਡੇ ਨੂੰ ਵਲ ਮਾਰਿਆ, ਇਹਦਾ ਵਲ ਲਾਹ ਕੇ ਇਹਨੂੰ ਸਿਲਾਈ ਤੋਂ ਹੇਠਾਂ ਸੁੱਟ ਦੇਣਾ। ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ। ਇਹ ਜਿਹੜਾ ਕੁੰਡਾ, ਇਹਦਾ ਵੀ ਵਲ ਹੇਠਾਂ ਸੁੱਟ ਕੇ ਇਹਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਲੈ ਜਾਣਾ। ਇਹ ਜਿਹੜੇ ਤਿੰਨ ਕੁੰਡੇ, ਇਹਨਾਂ ਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਪਿਛਲੇ ਕੁੰਡੇ ਨੂੰ ਅੱਗੇ ਲੈ ਆਉਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣ ਜਾਣਾ। ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਅੱਗੇ ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ। ਅਗਲੀ ਵਾਰ ਡਿਜ਼ਾਈਨ ਇੱਥੇ ਬਣਨਾ। ਇਹ ਜਿਹੜੇ ਕੁੰਡੇ, ਇਹਨਾਂ ਨੂੰ ਹੁਣ ਸਿੱਧਾ ਬਣਾਉਣਾ ਪੰਜਾਂ ਨੂੰ। 1, 2, 3, 4, 5। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਜਿਹੜੇ ਕੁੰਡੇ ਨੂੰ ਵਲ ਮਾਰਿਆ, ਉਹਦਾ ਵਲ ਹੇਠਾਂ ਲਾਹ ਲੈਣਾ। ਇਹ ਜਿਹੜੇ ਤਿੰਨ ਕੁੰਡੇ ਖੱਬੇ ਹੱਥ ਵਾਲੀ ਸਿਲਾਈ ਦੇ, ਇਹਨਾਂ ਨੂੰ ਪਹਿਲਾਂ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ। ਇਹ ਕੁੰਡੇ ਦਾ ਵੀ ਵਲ ਹੇਠਾਂ ਲਾਹ ਕੇ ਜਿਹੜਾ ਪਹਿਲਾ ਕੁੰਡਾ ਉਹਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਇਹਨੂੰ ਅੱਗੇ ਲੈ ਆਉਣਾ। ਆਹ ਵੇਖੋ, ਡਿਜ਼ਾਈਨ ਬਣ ਗਿਆ। ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਲਾਸਟ ਵਿੱਚ ਇੱਕ ਕੁੰਡਾ ਜਿਹੜਾ ਪੁੱਠਾ, ਉਹਨੂੰ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜਾ ਕੁੰਡਾ ਪੁੱਠਾ ਵਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡੇ ਸਿੱਧੇ ਪੰਜ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਪੰਜਵੀਂ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਨੀ। ਪੰਜਵੀਂ ਸਿਲਾਈ ਵਿੱਚ ਹੁਣ ਡਿਜ਼ਾਈਨ ਇੱਥੇ ਬਣਨਾ, ਇਹ ਜਿਹੜੇ ਕੁੰਡੇ ਸਿੱਧੇ ਬਣਨੇ। ਇੱਕ ਵਾਰ ਡਿਜ਼ਾਈਨ ਇਹਨਾਂ ਤੇ ਬਣਦਾ, ਇੱਕ ਵਾਰ ਇਸ ਤੇ ਆਹ ਜਗ੍ਹਾ ਤੇ ਡਿਜ਼ਾਈਨ ਬਣਦਾ। ਪੰਜਵੀਂ ਸਿਲਾਈ ਦੇ ਵਿੱਚ ਵੀ ਤੁਸੀਂ ਪਹਿਲੀ ਸਿਲਾਈ ਵਾਂਗ ਬਣਾਉਣਾ, ਇੱਕ ਕੁੰਡਾ ਪੁੱਠਾ, ਜਿਹੜੇ ਪੰਜ ਕੁੰਡੇ ਉਹਨਾਂ ਨੂੰ ਸਿੱਧੇ ਬਣਾਉਣਾ। ਪੰਜਵੀਂ ਸਿਲਾਈ ਵਿੱਚ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਇਹ ਮੈਂ ਪੰਜਵੀਂ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਛੇਵੀਂ ਸਿਲਾਈ ਤੇ ਤੁਹਾਨੂੰ ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾ ਲੈਣਾ। ਛੇਵੀਂ ਸਿਲਾਈ ਦੂਸਰੀ ਸਿਲਾਈ ਵਾਂਗ ਬਣਾਉਣੀ। ਹੁਣ ਇਹਨਾਂ ਪੰਜਾਂ ਕੁੰਡਿਆਂ ਤੇ ਡਿਜ਼ਾਈਨ ਨਹੀਂ ਬਣਨਾ, ਇਹ ਪੰਜ ਕੁੰਡੇ ਪੁੱਠੇ ਹੀ ਬਣਾਉਣੇ ਸਿੰਪਲ। ਸੈਂਟਰ ਵਾਲਿਆਂ ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਮੈਂ ਕੁੰਡੇ ਥੋੜ੍ਹੇ ਪਾਏ ਤਾਂ ਕਰਕੇ ਇੱਕ ਹੀ ਡਿਜ਼ਾਈਨ ਸੈਂਟਰ ਵਿੱਚ ਬਣਨਾ। ਹੁਣ ਇਹਨਾਂ ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲੇ ਕੁੰਡੇ ਨੂੰ ਡਬਲ ਵਲ ਮਾਰਨਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਅੱਗੇ ਪੰਜਵੇਂ ਕੁੰਡੇ ਨੂੰ ਫਿਰ ਡਬਲ ਵਲ ਮਾਰਨਾ। ਹੁਣ ਬਸ ਸੈਂਟਰ ਵਿੱਚ ਹੀ ਡਿਜ਼ਾਈਨ ਬਣਨਾ। ਇਹ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾ ਲੈਣੇ, ਇਹਨਾਂ ਨੂੰ ਪੁੱਠੇ ਬਣਾ ਲੈਣਾ ਕੁੰਡਿਆਂ ਨੂੰ। ਬਹੁਤ ਹੀ ਸੌਖਾ ਡਿਜ਼ਾਈਨ, ਜਦੋਂ ਤੁਸੀਂ ਬਣਾਓਗੇ ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ, ਬਣ ਵੀ ਜਲਦੀ ਜਾਂਦਾ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਇਹ ਜਿਹੜੇ ਪੰਜ ਕੁੰਡੇ ਇਹਨਾਂ ਨੂੰ ਸਿੱਧੇ ਬਣਾਉਣਾ। ਆ ਵੇਖੋ, ਹੁਣ ਜਿੱਥੇ ਵਲ ਮਾਰਿਆ, ਇਹ ਆਹ ਜਿਹੜਾ ਡਿਜ਼ਾਈਨ ਇੱਥੇ ਬਣਨਾ। ਵਲ ਵਾਲਾ ਕੁੰਡਾ ਹੇਠਾਂ ਸੁੱਟ ਦੇਣਾ, ਵਲ ਲਾਹ ਕੇ ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ। ਇਹ ਵੀ ਵਲ ਹੇਠਾਂ ਸੁੱਟ ਦੇਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਕੁੰਡਿਆਂ ਤਿੰਨਾਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣਾ, ਪਿਛਲੇ ਕੁੰਡੇ ਨੂੰ ਅੱਗੇ ਲੈ ਆਉਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹਨਾਂ ਨੂੰ ਪੰਜਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇੱਕ ਕੁੰਡਾ ਪੁੱਠਾ, ਅਗਲੇ ਪੰਜ ਕੁੰਡੇ ਵੀ ਸਿੱਧੇ ਬਣਨੇ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਅੱਠਵੀਂ ਸਿਲਾਈ ਵੀ ਚੌਥੀ ਸਿਲਾਈ ਵਾਂਗ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਪੰਜ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ।
ਡਿਜ਼ਾਈਨ ਦੀਆਂ 8 ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ 8 ਸਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਪਹਿਲੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਦੂਸਰੀ ਪੁੱਠੀ ਸਾਈਡ ਵਾਲੀ ਸਿਲਾਈ 'ਚ ਹੁਣ ਇਹ ਡਿਜ਼ਾਈਨ ਇੱਥੇ ਬਣਨਾ ਸ਼ੁਰੂ ਹੋਣਾ। ਸੌਖਾ ਡਿਜ਼ਾਈਨ, ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਬਣਨ ਤੋਂ ਬਾਅਦ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.